ਤੋਂ ਆਸ਼ਕੀ 'ਚ ਪਏ ਮੁੰਡੇ ਨੂੰ ਕੁੜੀ ਨੇ ਦੇ ਦਿੱਤਾ ਧੋਖਾ, ਵਿਆਹ ਤੋਂ ਕੀਤਾ ਇਨਕਾਰ ਤਾਂ ਮੁੰਡੇ ਨੇ ਚੁੱਕ ਲਿਆ ਖੌਫਨਾਕ ਕਦਮ, ਕਰ ਲਈ ਆਪਣੀ ਜ਼ਿੰਦਗੀ ਸਮਾਪਤ। ਤੁਸੀਂ ਵੀ ਦੇਖੋ ਬੇਹੱਦ ਮੰਦਭਾਗੀ ਖਬਰ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰ ਦਿਓ ਤਾਂ ਜੋ ਹਰ ਕੋਈ ਸਾਵਧਾਨ ਹੋ ਜਾਵੇ। ਦੱਸ ਦਈਏ ਕਿ 4 ਸਾਲਾਂ ਦੇ ਰਿਸ਼ਤੇ ਦਾ ਦਰਦਨਾਕ ਅੰਤ ਹੋਇਆ। ਕੁੜੀ ਦੇ ਇਨਕਾਰ ਤੋਂ ਬਾਅਦ ਮੁੰਡੇ ਨੇ ਆਪਣੀ ਜ਼ਿੰਦਗੀ ਨੂੰ ਖਤਮ ਕਰ ਲਿਆ। ਵਿਆਹ ਦੀ ਗੱਲ ਤੇ ਕੁੜੀ ਦਾ ਕਹਿਣਾ ਹੈ ਕਿ ਮੈਂ ਬਾਹਰ ਜਾ ਰਹੀ ਹਾਂ, ਵਿਆਹ ਨਹੀਂ ਕਰ ਸਕਦੀ, ਜਿਸ ਤੋਂ ਬਾਅਦ ਲੜਕਾ ਖੌਫਨਾਕ ਕਦਮ ਚੁੱਕਦਾ ਹੈ। ਤਾਂ ਹੁਣ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ 25 ਸਾਲ ਦਾ ਮੁੰਡਾ ਸੀ। ਅੰਮ੍ਰਿਤਸਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ।
ਗੱਲਬਾਤ ਸਰ, ਮੇਰਾ ਛੋਟਾ ਭਰਾ ਸੀ, ਮੈਂ ਬੱਚਿਆਂ ਨੂੰ ਪਾਲਿਆ ਸੀ, ਉਹਨੇ ਸੁਸਾਈਡ ਕਰਿਆ ਕੁੜੀ ਦੇ ਚੱਕਰ ਦੇ ਵਿੱਚ।
ਪਰਿਵਾਰ ਦੱਸਦਾ ਪਿਆ, ਅਚਾਨਕ ਕੁੜੀ ਦਾ ਬਾਹਰ ਜਾਣ ਦਾ ਪ੍ਰੋਗਰਾਮ ਬਣ ਗਿਆ ਤਾਂ ਕੁੜੀ ਨੇ ਇਨਕਾਰ ਕਰ ਦਿੱਤਾ। ਇਸ ਤਰ੍ਹਾਂ ਇਹ ਪਰਿਵਾਰ ਦੱਸਦਾ ਪਿਆ।
ਕਿੰਨੇ ਸਾਲਾਂ ਦਾ ਮੁੰਡਾ?
ਤਾਂ ਉਸ ਤੋਂ ਬਾਅਦ ਪਰਿਵਾਰ ਨੇ
ਇਹ 25 ਸਾਲ ਦਾ ਸਰ ਮੁੰਡਾ ਜੀ।
ਕੀ ਕਾਹਦੀ ਗੱਲੋਂ ਸੁਸਾਈਡ ਕੀਤਾ?
ਦੱਸਿਆ ਕਿ ਨੌਜਵਾਨ ਨੇ
ਗੱਲ ਇਹ ਕਿ ਸਰ, 4 ਸਾਲ ਹੋ ਗਏ ਕੁੜੀ ਨੂੰ ਰਿਲੇਸ਼ਨ ਵਿੱਚ ਰਹਿੰਦੇ ਨੂੰ, ਗੱਲਾਂ ਬਾਤਾਂ ਕਰਦੇ ਸੀ, ਇਕੱਠੇ ਆਉਂਦੇ ਸੀ, ਇਕੱਠੇ ਜਾਂਦੇ ਸੀ, ਕਦੀ ਪਜੇਰੀਆ, ਕਦੀ ਕਿਤੇ ਐਰਾ ਵਗੈਰਾ ਘੁੰਮਦੇ ਸੀ।
ਆਪਣੀ ਜੀਵਨ ਲੀਲਾ ਸਮਾਪਤ ਕਰ ਖੁਦ ਨੂੰ ਮੌਤ ਦੇ ਘਾਟ ਉਤਾਰ ਇਹ ਕਦਮ ਉਦੋਂ ਚੁੱਕਿਆ ਜਾਂਦਾ ਜਦੋਂ ਤੁਹਾਡਾ ਪੂਰੀ ਤਰ੍ਹਾਂ ਟੁੱਟ ਜਾਵੇ, ਉਦੋਂ ਹੀ ਇਸ ਤਰ੍ਹਾਂ ਦੀ
ਤੇ ਕੁੜੀ ਨੇ ਪਹਿਲਾਂ 15 ਤਰੀਕ ਨੂੰ ਕੁੜੀ ਦਾ ਬਰਥਡੇ ਸੀ, ਉਹ ਸੈਲੀਬ੍ਰੇਟ ਕੀਤਾ, ਉਦੋਂ ਨਾਲ ਆਉਂਦੀ ਰਹੀ, ਜਾਂਦੀ ਰਹੀ। ਤੇ 2-3 ਦਿਨਾਂ ਦੇ ਵਿੱਚ ਉਹਨੇ ਕਹਿਤਾ ਕਿ ਮੇਰੀ ਬਾਹਰ ਦੀ, ਕਿਉਂਕਿ ਮੈਂ ਬਾਹਰ ਜਾਣਾ ਚਾਹੁੰਦੀ ਹਾਂ, ਤੇਰੇ ਨਾਲ ਮੇਰਾ ਕੋਈ ਫਿਊਚਰ ਨਹੀਂ ਹੈਗਾ। ਤੇ ਇਹਨੂੰ ਜਵਾਬ ਦਿੱਤਾ, ਜਦ ਕਿ ਅਸੀਂ ਸਾਰੇ ਘਰਾਂ ਨਾਲ ਗੱਲ ਕੀਤੀ ਸੀ, ਅਸੀਂ ਤੇਰੇ ਰਿਸ਼ਤੇ ਲੋ ਕਰਦੇ ਹਾਂ ਗੱਲ, ਇੱਦਾਂ ਉੱਦਾਂ ਸਾਰੀ ਕੀਤੀ ਹੈ। ਤੇ ਕੁੜੀ ਨੇ ਪਤਾ ਨਹੀਂ ਇਹਨੂੰ ਸੋਮਵਾਰ ਪਤਾ ਨਹੀਂ ਕੀ ਕੁੜੀ ਨੂੰ ਫੋਨ ਕੀਤਾ, ਕੁੜੀ ਨੇ ਕੀ ਗਲਤ ਮਲਤ ਨੂੰ ਕਿਹਾ, ਇਹਨੇ ਸ਼ਦਾਈ ਨੇ ਸਾਡੇ।